ਅੰਗਹੀਣ ਹੈ ਜੀ ਮੈਂ।
ਜੀ।
ਘੱਟੋ ਘੱਟ 40 ਸਾਲ ਹੋ ਗਏ ਜੀ ਮੈਨੂੰ ਪੋਲੀਓ ਹੋਏ ਨੂੰ। ਤੇ ਕੁਛ ਮੈਂ ਆਪਦਾ ਬਿਮਾਰ ਰਹਿਣਾ ਜੀ। ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਇੱਕ ਇਕੱਲੀ ਪੈਨਸ਼ਨ ਆਉਂਦੀ ਹੈ, ਪੈਨਸ਼ਨ ਦੇ ਨਾਲ ਕੋਈ ਗੁਜ਼ਾਰਾ ਨਹੀਂ ਜੀ। ਪਿਤਾ ਜੀ ਹੈਗੇ ਸੀ, ਉਹਨਾਂ ਦੀ ਡੈਥ ਹੋ ਗਈ। ਉਹ ਵੀ ਘੱਟੋ ਘੱਟ ਹੋ ਗਏ 22-23 ਸਾਲ ਜੀ।
ਉਹ ਵੀ ਘਰ ਦੀ ਗਰੀਬੀ ਕਰ ਇਸੇ ਰਾਹ ਪੈ ਗਏ।
ਹਾਂ ਜੀ। ਹਾਂਜੀ, ਤੇ ਮਾਤਾ ਜੀ ਹੈ ਵੀ ਇਹ ਥੋੜਾ ਜਿਹਾ ਆਪਣਾ ਪਿੰਡ ਗਲੀ 'ਚ ਕੰਮ ਧੰਦਾ ਕਰਦੀ ਹੈ। ਉਹਦੇ ਨਾਲ ਸਾਡਾ ਚੁੱਲ੍ਹੇ ਦਾ ਖਰਚਾ ਚੱਲੀ ਜਾਂਦਾ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਆਪਦੀ ਮਾਂ ਤੇ ਬੋਝ ਹੋ? ਤੁਸੀਂ ਆਪ ਕੰਮ ਨਹੀਂ ਕਰ ਸਕਦੇ?
ਹਾਂਜੀ, ਬੋਝ। ਹਾਂਜੀ, ਆਪ ਮੈਥੋਂ ਕੰਮ ਨਹੀਂ ਹੁੰਦਾ ਜੀ, ਬਿਮਾਰ ਰਹਿਣਾ ਮੈਂ। ਘੱਟੋ ਘੱਟ ਮੈਨੂੰ ਹੋ ਗਏ 20-25 ਸਾਲ ਬਿਮਾਰ ਪਏ ਨੂੰ।
ਕਾਹਦੀ ਦਵਾਈ ਲੈਂਦੇ ਹੋ ਤੁਸੀਂ?
ਮੈਂ ਅਸਥਮਾ ਦੀ ਬਿਮਾਰੀ ਦਾ ਹੋਇਆ।
ਸਾਹ ਦਾ ਰੋਗ।
ਹਾਂ, ਸਾਹ ਦਾ ਰੋਗ ਹੈ ਜੀ। ਦਮ ਪੱਟਿਆ ਜਾਂਦਾ, ਤੁਰਿਆ ਨਹੀਂ ਜਾਂਦਾ, ਦੋ ਕਰਮਾਂ ਤੁਰਦਾ ਫੇਰ ਬਹਿ ਜਾਂਦਾ ਜੀ। ਤੇ ਇਸੇ ਕਰਕੇ ਜੀ ਅਸੀਂ ਸਹਾਇਤਾ ਦੀ ਕੋਈ ਮੰਗ ਕਰਦੇ ਹਾਂ। ਅੱਜ ਤੱਕ ਨਾ ਤਾਂ ਸਾਨੂੰ ਕਿਸੇ ਨੇ ਕੋਈ ਸਹਾਇਤਾ ਦਿੱਤੀ ਹੈ ਤੇ ਬਹੁਤ ਆ ਕੇ ਆਪਣਾ ਫਾਰਮ ਭਰਾ ਕੇ ਲੈ ਜਾਂਦੇ ਆ।